ਚੱਲ, ਸਟੀਅਰਿੰਗ ਕੱਟੀ ਭਾਜੀ।
ਉੱਤੇ ਪਾਣੀ 'ਚ ਘੁੰਮ ਜਾਂਦੀ ਗੱਡੀ।
ਚਲੋ ਜੀ, ਚਲੋ। ਚਲੋ, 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 ਚਲੋ। ਕੱਟ ਦੇ ਭਾਜੀ, ਕੱਟ ਦੇ। ਚਲੋ, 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 ਨਿਕਲ ਗਈ, ਚਲੋ, ਚੱਲ, ਨਿਕਲ ਗਈ, ਚਲੋ। ਆ ਗਈ, ਆ ਗਈ, ਆ ਗਈ। ਚਾਚਾ, ਮੋਹਰੇ ਜ਼ੋਰ ਲਾ ਦੇ ਮਾੜਾ ਜਿਹਾ। ਰੁਕ, ਕੋਈ ਨਹੀਂ, ਆ ਲੈਣ ਦੇ, ਆ ਲੈਣ ਦੇ, ਆ ਲੈਣ ਦੇ। ਚਲੋ, ਚਲੋ, ਨਿਕਲ ਆਈ ਆ।
ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕੇ ਨੇ ਤੇ ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਬਾਹੋਵਾਲ ਦੀਆਂ ਨੇ, ਜਿੱਥੇ ਹੜ੍ਹ ਦੇ ਵਿੱਚ ਇੱਕ ਗੱਡੀ ਰੁੜ੍ਹਨ ਲੱਗੀ ਹੈ। ਤਾਂ ਵੇਖੋ ਲੋਕਾਂ ਦੇ ਵੱਲੋਂ ਕਿਵੇਂ ਗੱਡੀ ਸਵਾਰ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਲੋਕ ਬਚਾਓ ਬਚਾਓ ਚਿੱਲਾਣਾ ਸ਼ੁਰੂ ਕਰ ਦਿੰਦੇ ਨੇ। ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਬੜੀ ਮੁਸ਼ਕਲ ਦੇ ਨਾਲ ਲੋਕਾਂ ਦੇ ਵੱਲੋਂ ਵੇਖੋ ਕਿਵੇਂ ਰੱਸਾ ਪਾ ਕੇ ਉਸ ਗੱਡੀ ਨੂੰ ਰੁੜ੍ਹਨ ਤੋਂ ਰੋਕਿਆ ਗਿਆ। ਗੱਡੀ ਦੇ ਵਿੱਚ ਸਵਾਰ ਜਿਹੜਾ ਸ਼ਖਸ ਸੀ, ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢਿਆ ਗਿਆ। ਤਾਂ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਹੜ੍ਹ ਦੇ ਪਾਣੀ ਭਾਰੀ ਤਬਾਹੀ ਮਚਾ ਰਹੇ ਨੇ। ਪਿੰਡਾਂ ਦੇ ਪਿੰਡ ਖਾਲੀ ਕਰਵਾ ਦਿੱਤੇ ਗਏ ਤੇ ਉਧਰ ਹੀ ਵੇਖੋ ਹੁਸ਼ਿਆਰਪੁਰ ਦੇ ਵਿੱਚ ਪਿੰਡ ਬਾਹੋਵਾਲ, ਜਿੱਥੇ ਇਹ ਗੱਡੀ ਹੀ ਹੜ੍ਹ ਦੇ ਵਿੱਚ ਰੁੜ੍ਹਨ ਲੱਗਦੀ ਹੈ ਤਾਂ ਲੋਕਾਂ ਦੇ ਵੱਲੋਂ ਕਿਵੇਂ ਰੈਸਕਿਊ ਕੀਤਾ ਗਿਆ।
ਉੱਥੇ ਐਸੇ ਟਰੈਕਟਰ ਨਾਲ ਖਿੱਚ ਹੋ ਜਾਣੀ ਉਦਾਂ ਹੈ ਵਰਗਾ। ਚਲੋ, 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 ਨਿਕਲ ਗਈ, ਚਲੋ, ਚੱਲ, ਨਿਕਲ ਗਈ, ਚਲੋ। ਆ ਗਈ, ਆ ਗਈ, ਆ ਗਈ। ਚਾਚਾ, ਮੋਹਰੇ ਜ਼ੋਰ ਲਾ ਦੇ ਮਾੜਾ ਜਿਹਾ। ਰੁਕ, ਕੋਈ ਨਹੀਂ, ਆ ਲੈਣ ਦੇ, ਆ ਲੈਣ ਦੇ, ਆ ਲੈਣ ਦੇ। ਚਲੋ, ਚਲੋ, ਨਿਕਲ ਆਈ ਆ।
ਚਲੋ, ਚਲੋ, ਕੋਈ ਗੱਲ ਨਹੀਂ।
ਚਲੋ, ਚਲੋ।
ਸਟੀਅਰਿੰਗ ਕੱਢ ਦੇ। ਸਟੀਅਰਿੰਗ ਕੱਟੀ। ਉਹ ਗੱਡੀ ਫੋਰਚੂਨਰ ਪਰੇ ਕਰੀ।
ਲੌਕ ਲੱਗਾ ਇਹਦਾ ਭਾਜੀ।
ਚਾਬੀ ਨਹੀਂ ਕਿਤੇ। ਆ ਲੈ ਚਾਬੀ। ਆ ਲੈ ਚਾਬੀ ਮਾਰ।
ਹੈਲੋ।
ਹੈਲੋ।
ਉਹ ਵਿੱਚ ਫਸ ਗਿਆ ਭਾਜੀ।
ਉਹ ਕੋਈ ਨਹੀਂ, ਉਧਰ
ਚੱਲ, ਸਟੀਅਰਿੰਗ ਕੱਟੀ ਭਾਜੀ।
ਉੱਤੇ ਪਾਣੀ 'ਚ ਘੁੰਮ ਜਾਂਦੀ ਗੱਡੀ। ਚਲੋ ਜੀ, ਚਲੋ।
ਚਲੋ, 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 ਚਲੋ। ਕੱਟ ਦੇ ਭਾਜੀ, ਕੱਟ ਦੇ।
ਚਲੋ, ਚਲੋ।
ਹੋ ਗਏ, ਹੋ ਗਏ।
ਇੱਕ ਵਾਰ ਫੇਰ ਚੱਲ। ਚਲੋ, ਇੱਕ ਵਾਰ ਫੇਰ। ਚੱਲ ਬਸ ਹੋ ਗਿਆ।
ਖਿੱਚ ਲਓ, ਉਹ ਗੱਡੀ ਸਾਈਡ ਤੇ ਕਰ ਦੇ, ਰੋਕ ਲਓ। ਉਹ ਚਲੋ, ਆਇਓ ਮਾੜਾ ਖਿੱਚੋ। ਖਿੱਚ ਲਓ, ਖਿੱਚ ਲਓ, ਖਿੱਚ ਲਓ।
ਚਲੋ ਚਲੋ ਚਲੋ, ਇੱਕ ਵਾਰੀ ਜ਼ੋਰ ਇਕੱਠੇ ਭਾਜੀ।
ਬੋਲ ਕੇ, ਬੋਲ ਕੇ।
ਇੱਕ, ਦੋ, ਤਿੰਨ, ਖਿੱਚ। ਤੁਰ ਪਾ ਹੁਣ, ਤੁਰ ਪਾ, ਲਗਾਤਾਰ ਤੁਰਿਓ। ਚਲੋ ਚਲੋ ਚਲੋ, ਖਿੱਚ ਕੇ, ਖਿੱਚ ਕੇ।
ਬੋਲ ਕੇ।
ਇੱਕ, ਦੋ, ਤਿੰਨ, ਖਿੱਚੋ।
ਉਹ ਛੋੜ, ਤੁਸੀਂ ਫੜ ਲਓ ਰੱਸਾ, ਨਾਲ ਫੜ ਲਓ ਰੱਸਾ, ਫੜ ਲਓ ਸਾਰੇ।
ਸਰਪੰਚ ਸਾਹਿਬ ਦੀ ਆ। ਚਲੋ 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 ਚਲੋ, ਤੁਰ ਪਈ, ਤੁਰ ਪਈ, ਤੁਰ ਪਈ ਆ।
ਚੱਲ, ਛੱਡ ਕੇ ਚੱਲ, ਚੱਲ।
ਚਲੋ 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 ਚਲੋ। ਨਹੀਂ ਨਹੀਂ, ਉਧਰੋਂ ਮੋਹਰੇ ਦੋ ਜਣੇ ਹੁਣ ਧੱਕਾ ਲਾ ਸਕਦੇ ਭਾਜੀ।
ਮੈਂ ਕਹਿੰਦਾ ਗੱਡੀ ਨਾ ਚਾਚੇ ਕੋਲ ਜਿਹੜੀ ਬਦਲੇ ਮੜੀ ਹੋ ਜਾਣੀ।
ਭਾਈ ਚਲੋ, ਇਕੱਠੇ ਇਕੱਠੇ ਆ ਜਾਓ ਮਾੜੇ, ਆ ਜਾਓ ਸ਼ੇਰੋ, ਆ ਜਾਓ ਮਾੜੇ 2 ਮਿੰਟ। ਦੇ ਭਾਈ, ਇੱਧਰ ਨੂੰ ਹੋ, ਚੱਲ। ਚਲੋ, ਇਹ ਸਰਪੰਚ ਸਾਹਿਬ ਦੀ ਆ। ਚਲੋ, ਇਕੱਠੇ ਇਕੱਠੇ ਮੇਰਾ ਭਰਾ।
ਮੈਂ ਕਿਹਾ ਸਾਰੇ।